ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਪੋਹ ਦਾ ਦਿਨ ਚੜ੍ਹਦਾ ਹੈ। ਮੁਗਲ ਸਿਪਾਹੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਜਾਣ ਵਾਸਤੇ ਆਉਂਦੇ ਨੇ। ਮਾਤਾ ਗੁਜਰੀ ਜੀ ਮੁਗਲ ਸਿਪਾਹੀਆਂ ਨੂੰ ਪੁੱਛਦੇ ਨੇ ਕਿ ਇਹਨਾਂ ਦਾ ਕਸੂਰ ਕੀ ਹੈ, ਇਹ ਪੇਸ਼ੀ ਕਿਉਂ ਹੋਣ ਲੱਗੀ ਹੈ? ਤਾਂ ਮੁਗਲ ਸਿਪਾਹੀ ਕਹਿੰਦੇ ਨੇ ਕਿ ਅਸੀਂ ਹੁਕਮ ਦੇ ਬੱਝੇ ਹੋਏ ਆਏ ਹਾਂ, ਪਰ ਇੰਨਾ ਜ਼ਰੂਰ ਪਤਾ ਹੈ ਕਿ ਇਹਨਾਂ ਦਾ ਇਹੀ ਕਸੂਰ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਿਬਜ਼ਾਦੇ ਹਨ। ਮੁਗਲ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈ ਜਾ ਰਹੇ ਨੇ ਅਤੇ ਸਮਝਾ ਰਹੇ ਨੇ ਕਿ ਜਦ ਕਚਹਿਰੀ ਵਿੱਚ ਪਹੁੰਚਣਾ ਹੈ ਤਾਂ ਸੂਬੇ ਸਰਹੰਦ ਨੂੰ ਝੁੱਕ ਕੇ ਸਲਾਮ ਕਰਨੀ ਹੈ। ਇਹ ਸਭ ਦੱਸਦੇ ਹੋਏ ਜਾ ਰਹੇ ਨੇ। ਇਹਨਾਂ ਦੀ ਚਾਲ ਸੀ ਕਿ ਉਹ ਵੱਡਾ ਦਰਵਾਜ਼ਾ ਬੰਦ ਕਰ ਦੇਣਗੇ ਅਤੇ ਖਿੜਕੀ ਵਾਲਾ ਛੋਟਾ ਦਰਵਾਜ਼ਾ ਖੁੱਲ੍ਹਾ ਰੱਖਣਗੇ। ਜਦ ਸਾਹਿਬਜ਼ਾਦੇ ਅੰਦਰ ਜਾਣਗੇ ਤਾਂ ਝੁੱਕ ਕੇ ਜਾਣਾ ਪਏਗਾ ਅਤੇ ਉਹ ਤਾੜੀ ਮਾਰ ਕੇ ਹੱਸਣਗੇ ਕਿ ਗੁਰੂ ਗੋਬਿੰਦ ਦੇ ਲਾਲ ਸੂਬੇ ਸਰਹੰਦ ਸਾਹਮਣੇ ਝੁੱਕ ਗਏ ਨੇ। ਪਰ ਸਾਹਿਬਜ਼ਾਦੇ ਛੋਟੇ ਦਰਵਾਜ਼ੇ ਤੋਂ ਆਪਣੇ ਸੱਜੇ ਪੈਰਾਂ ਨਾਲ ਅੰਦਰ ਦਾਖਲ ਹੋਏ। ਕਚਹਿਰੀ ਅੰਦਰ ਦਾਖਲ ਹੁੰਦੇ ਹੀ ਸਾਹਿਬਜ਼ਾਦੇ ਗੱਜ ਕੇ ਫਤਿਹ ਬੁਲਾਉਂਦੇ ਹਨ। ਇਹ ਕੌਤਕ ਦੇਖ ਕੇ ਵੀ ਸੜ ਗਏ ਨੇ, ਹੈਰਾਨ ਹੋਏ ਨੇ ਕਿ ਇੰਨਾ ਵੱਡਾ ਜਿਗਰਾ ਅਤੇ ਹੌਸਲਾ ਹੈ ਇਹਨਾਂ ਵਿੱਚ। ਕਹਿੰਦੇ ਨੇ, ਜਿਹੋ ਜਿਹੇ ਗੁਰੂ ਸਾਹਿਬ ਇਹਨਾਂ ਦੇ ਪਿਤਾ ਨੇ, ਉਹੋ ਜਿਹੇ ਪੁੱਤਰ ਨੇ। ਨਾ ਪਿਤਾ ਡਰਿਆ ਹੈ ਅਤੇ ਨਾ ਹੀ ਪੁੱਤਰ ਡਰੇ। ਇਹ ਚਾਹੁੰਦੇ ਸੀ ਕਿ ਸਾਹਿਬਜ਼ਾਦਿਆਂ ਦਾ ਮਨੋਬਲ ਡੇਗ ਦਿੱਤਾ ਜਾਵੇ। ਇਹਨਾਂ ਸੋਚਿਆ ਕਿ ਮਾਨਸਿਕ ਤੌਰ 'ਤੇ ਡੇਗ ਕੇ ਇਹ ਸਾਹਿਬਜ਼ਾਦਿਆਂ ਤੋਂ ਕੁਝ ਵੀ ਕਰਵਾ ਲੈਣਗੇ, ਜ਼ਮੀਰਾਂ ਨੂੰ ਗੁਲਾਮ ਕਰ ਲੈਣਗੇ। ਸਭ ਤੋਂ ਪਹਿਲਾਂ ਸੂਬਾ ਸਰਹੰਦ ਕਹਿੰਦਾ ਹੈ ਕਿ ਬੱਚਿਓ, ਕੀ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਅਤੇ ਵੱਡੇ ਭਰਾ ਚਮਕੌਰ ਦੀ ਜੰਗ ਵਿੱਚ ਮਾਰ ਦਿੱਤੇ ਗਏ ਨੇ? ਇਹ ਗੱਲ ਸੁਣ ਕੇ ਬਾਬਾ ਜ਼ੋਰਾਵਰ ਸਿੰਘ ਜੀ ਕਹਿੰਦੇ ਨੇ ਕਿ ਸਾਡੇ ਭਰਾ ਜੰਗ ਦੇ ਮੈਦਾਨ ਵਿੱਚ ਜੂਝਦੇ ਸ਼ਹੀਦ ਹੋਏ ਨੇ, ਮਰੇ ਨਹੀਂ। ਉਹ ਫੌਜ ਦੇ ਸਨਮੁਖ ਹੋ ਕੇ ਲੜੇ ਹੋਣਗੇ। ਸੂਬੇ ਨੂੰ ਕਹਿੰਦੇ ਨੇ ਕਿ ਤੂੰ ਖੁਦ ਨੂੰ ਵੱਡਿਆਂ ਭਾਗਾਂ ਵਾਲਾ ਸਮਝ ਕਿ ਸਾਡੇ ਭਰਾ ਸ਼ਹੀਦ ਹੋਏ ਨੇ ਤੇ ਤੂੰ ਉਹਨਾਂ ਦੇ ਦਰਸ਼ਨ ਕਰ ਸਕਿਆ, ਤੇਰੇ ਬਹੁਤ ਵੱਡੇ ਭਾਗ ਨੇ। ਫਿਰ ਬਾਬਾ ਫਤਿਹ ਸਿੰਘ ਜੀ ਬੋਲਦੇ ਨੇ ਕਿ ਤੂੰ ਆਖਦਾ ਕਿ ਅਸੀਂ ਤੇਰੇ ਭਰਾ ਮਾਰ ਦਿੱਤੇ ਨੇ, ਪਰ ਜੇ ਤੂੰ ਆਖੇਂ ਕਿ ਤੁਹਾਡਾ ਪਿਤਾ ਵੀ ਮਾਰ ਦਿੱਤਾ ਗਿਆ ਹੈ ਤਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਾਰਨ ਵਾਲਾ ਕਦੇ ਜੰਮਿਆ ਨਹੀਂ। ਜਿਨ੍ਹਾਂ ਨੇ ਖੁਦ ਕਾਲ ਨੂੰ ਬਣਾਇਆ, ਕਾਲ ਬਣਾਉਣ ਵਾਲੇ ਨੂੰ ਕੋਈ ਕਿਵੇਂ ਮਾਰ ਸਕਦਾ ਹੈ? ਦੁਨੀਆ ਨੂੰ ਜੀਵਨ ਦਾਨ ਦੇਣ ਵਾਲੇ ਨੂੰ ਕੋਈ ਕਿਵੇਂ ਮਾਰ ਸਕਦਾ ਹੈ? ਬਾਬਾ ਜ਼ੋਰਾਵਰ ਸਿੰਘ ਜੀ ਕਹਿੰਦੇ ਨੇ ਕਿ ਜਿਵੇਂ ਸੂਰਜ ਨੂੰ ਪਕੜਿਆ ਨਹੀਂ ਜਾ ਸਕਦਾ, ਆਕਾਸ਼ ਨੂੰ ਕੈਦ ਨਹੀਂ ਕੀਤਾ ਜਾ ਸਕਦਾ, ਉੱਦਾਂ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਿਆ ਨਹੀਂ ਜਾ ਸਕਦਾ। ਇਹੋ ਜਿਹੇ ਦਲੇਰੀ ਹੌਸਲੇ ਵਾਲੇ ਬੀਰ ਰਸ ਵਾਲੇ ਸ਼ਬਦ ਸੁਣ ਕੇ ਸਭ ਹੈਰਾਨ ਤੇ ਪਰੇਸ਼ਾਨ ਵੀ ਹੋਏ ਨੇ। ਇਤਿਹਾਸਕਾਰ ਇਹ ਵੀ ਦੱਸਦੇ ਨੇ, ਇੱਕ ਝੂਠਾ ਅਹਿਲਕਾਰ ਜਿਸ ਦਾ ਨਾਂ ਸੁੱਚਾ ਨੰਦ ਸੀ, ਉਸ ਨੇ ਵਿਉਂਤ ਘੜੀ ਹੋਈ ਸੀ। ਉਸ ਨੂੰ ਸਾਹਿਬਜ਼ਾਦਿਆਂ ਦੇ ਹੌਸਲੇ ਬਾਰੇ ਕੀ ਪਤਾ ਸੀ? ਉਸ ਨੇ ਤਿੰਨ ਤਖਤ ਲਗਵਾਏ, ਇੱਕ ਮਠਿਆਈਆਂ ਨਾਲ ਭਰਿਆ ਹੋਇਆ, ਦੂਜਾ ਖਿਡੌਣਿਆਂ ਨਾਲ ਅਤੇ ਤੀਜਾ ਕਿਰਪਾਨਾਂ ਅਤੇ ਨੇਜਿਆਂ ਨਾਲ। ਉਹ ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਜੋ ਵੀ ਪਸੰਦ ਹੈ, ਉਹ ਲੈ ਲਓ। ਦੋਨੋਂ ਸਾਹਿਬਜ਼ਾਦੇ ਇੱਕ ਦੂਸਰੇ ਵੱਲ ਤੱਕਦੇ ਨੇ ਅਤੇ ਬਿਨਾਂ ਖਿਡੌਣਿਆਂ ਅਤੇ ਮਠਿਆਈਆਂ ਵੱਲ ਦੇਖਦੇ ਸਿੱਧਾ ਕਿਰਪਾਨਾਂ ਅਤੇ ਨੇਜਿਆਂ ਵਾਲੇ ਤਖਤ ਕੋਲ ਚਲੇ ਜਾਂਦੇ ਨੇ। ਬਾਬਾ ਜ਼ੋਰਾਵਰ ਸਿੰਘ ਜੀ ਇੱਕ ਬੰਦੂਕ ਫੜਦੇ ਨੇ ਅਤੇ ਬਾਬਾ ਫਤਿਹ ਸਿੰਘ ਜੀ ਇੱਕ ਨੇਜਾ ਚੁੱਕਦੇ ਨੇ। ਸੁੱਚਾ ਨੰਦ ਪਹਿਲਾਂ ਹੀ ਮੌਕਾ ਭਾਲਦਾ ਸੀ। ਇਹ ਦੇਖ ਉਹ ਸੂਬੇ ਨੂੰ ਕਹਿੰਦਾ ਹੈ, ਇਹ ਦੇਖੋ ਇਹਨਾਂ ਦੀ ਅਸਲੀਅਤ। ਇਹ ਬਾਗੀ ਨੇ, ਬਗਾਵਤ ਕਰਨਗੇ। ਜੇ ਅਸੀਂ ਇਹਨਾਂ ਨੂੰ ਛੱਡ ਦਿੱਤਾ ਤਾਂ ਅੱਜ ਸ਼ਸਤਰ ਚੁੱਕਦੇ ਨੇ, ਕੱਲ੍ਹ ਸਾਡੇ 'ਤੇ ਹੀ ਵਰਸਣਗੇ। ਇਹ ਬਾਗੀ ਪਿਓ ਦੇ ਬਾਗੀ ਪੁੱਤਰ ਨੇ। ਲਾਲਚ ਦੇ ਕੇ ਦੇਖ ਲਿਆ ਹੈ, ਡਰਾ ਕੇ ਦੇਖ ਲਿਆ ਹੈ। ਸੂਬੇ ਨੇ ਕਿਹਾ, ਬੱਚਿਓ, ਤੁਹਾਡਾ ਵਲੀ ਵਾਰਿਸ ਕੋਈ ਨਹੀਂ ਰਿਹਾ। ਤੁਹਾਡੇ ਭਰਾ ਅਸੀਂ ਮਾਰ ਦਿੱਤੇ ਨੇ, ਪਿਓ ਵੀ ਮਾਰ ਦਿੱਤਾ ਹੈ। ਹੁਣ ਤੁਹਾਨੂੰ ਸਾਂਭਣ ਵਾਲਾ ਕੋਈ ਨਹੀਂ। ਸਾਡੇ ਨਾਲ ਰਲ ਜਾਓ, ਮੁਸਲਮਾਨ ਬਣ ਜਾਓ, ਈਨ ਮੰਨ ਲਓ, ਰਾਜ ਕਰੋਗੇ। ਤੁਹਾਡੇ ਵਿਆਹ ਚੰਗੇ ਕਰਾਂਗੇ, ਰਾਜਕੁਮਾਰ ਬਣਾ ਦੇਵਾਂਗੇ, ਐਸ਼ ਕਰੋਗੇ, ਖੁਸ਼ ਰਹੋਗੇ। ਤਾਂ ਬਾਬਾ ਜ਼ੋਰਾਵਰ ਸਿੰਘ ਜੀ ਕਹਿੰਦੇ ਨੇ ਕਿ ਜਿਹੜੇ ਰਾਜ ਦੀਆਂ ਗੱਲਾਂ ਤੂੰ ਕਰਦਾ ਫਿਰਦਾ, ਇਹ ਰਾਜ ਸਾਡੇ ਪਿਤਾ ਜੀ ਦੇ ਪੈਰਾਂ ਵਿੱਚ ਰੁਲਦੇ ਫਿਰਦੇ ਨੇ। ਤੇਰੇ ਵਰਗੇ ਲੱਖਾਂ ਕਰੋੜਾਂ ਤਖਤ ਵੀ ਸਾਡੇ ਪਿਤਾ ਦੇ ਪੈਰਾਂ ਦੀ ਧੂੜ ਬਰਾਬਰ ਵੀ ਨਹੀਂ। ਜੇ ਤੂੰ ਆਖਦਾ ਹੈ ਕਿ ਮੁਸਲਮਾਨ ਬਣ ਜਾਈਏ ਤਾਂ ਕੀ ਸਾਨੂੰ ਮੌਤ ਨਹੀਂ ਆਵੇਗੀ? ਕੀ ਮੋਮਨ ਕਦੇ ਮਰਦੇ ਨਹੀਂ? ਜੇ ਮਰਦੇ ਹਨ ਤਾਂ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਉਂਦੇ ਹੋਏ ਆਪਣੀ ਜਾਨ ਨਿਉਛਾਵਰ ਕਰ ਦੇਵਾਂਗੇ। ਇਹ ਗੱਲਾਂ ਸੁਣ ਕੇ, ਬੁਲੰਦ ਹੌਸਲੇ ਦੇਖ ਕੇ ਇਹਨਾਂ ਦੀ ਕੋਈ ਪੇਸ਼ ਨਾ ਚੱਲੀ। ਸਭ ਚਾਲਾਂ ਅਸਫਲ ਹੋ ਗਈਆਂ। ਅਖੀਰ ਸੂਬੇ ਨੇ ਦੇਖਿਆ ਕਿ ਕੋਈ ਹੋਰ ਨੀਤੀ ਅਪਣਾਉਣੀ ਪਵੇਗੀ। ਅੱਜ ਦੀ ਪਹਿਲੀ ਪੇਸ਼ੀ ਵਿੱਚ ਸਾਹਿਬਜ਼ਾਦੇ ਡਰੇ ਨਹੀਂ, ਨਾ ਲਾਲਚ ਵਿੱਚ ਆਏ ਅਤੇ ਨਾ ਹੀ ਈਨ ਮੰਨੀ। ਉਹਨਾਂ ਅੱਖ ਨਾਲ ਅੱਖ ਮਿਲਾ ਕੇ ਚੜ੍ਹਦੀ ਕਲਾ ਵਿੱਚ ਮੂੰਹ ਤੋੜਵੇਂ ਜਵਾਬ ਦਿੱਤੇ। ਸੂਬਾ ਉਹਨਾਂ ਨੂੰ ਕਹਿੰਦਾ ਹੈ ਕਿ ਤੁਹਾਡੇ ਕੋਲ ਅੱਜ ਦੀ ਰਾਤ ਹੈ, ਆਪਣੀ ਦਾਦੀ ਨਾਲ ਜਾ ਕੇ ਸਲਾਹ ਕਰੋ। ਜੇ ਤੁਸੀਂ ਮੁਸਲਮਾਨ ਨਾ ਬਣੇ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਜੇ ਤੁਸੀਂ ਮੁਸਲਮਾਨ ਬਣ ਗਏ ਤਾਂ ਰਾਜੇ ਮਹਾਰਾਜਿਆਂ ਵਾਂਗ ਰਹੋਗੇ। ਸਾਹਿਬਜ਼ਾਦੇ ਮਾਤਾ ਗੁਜਰ ਕੌਰ ਕੋਲ ਜਾਂਦੇ ਨੇ। ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਨੂੰ ਗਲਵੱਕੜੀ ਪਾਉਂਦੇ ਨੇ, ਸਾਰਾ ਕੁਝ ਦੱਸਦੇ ਨੇ। ਉਹ ਦੱਸਦੇ ਨੇ ਕਿ ਉਹਨਾਂ ਸਾਨੂੰ ਬਹੁਤ ਲਾਲਚ ਦਿੱਤੇ, ਡਰਾਵੇ ਦਿੱਤੇ, ਪਰ ਅਸੀਂ ਝੁਕੇ ਨਹੀਂ ਅਤੇ ਨਾ ਹੀ ਈਨ ਮੰਨੀ। ਇਸ ਤਰ੍ਹਾਂ ਗਿਆਰਾਂ ਪੋਹ ਦੀ ਰਾਤ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਗੁਰਬਾਣੀ ਸੁਣਾ ਕੇ ਹੋਰ ਪੱਕਿਆਂ ਕੀਤਾ ਹੈ। ਬਿਨਾਂ ਕੁਝ ਛਕੇ, ਬਿਨਾਂ ਕਿਸੇ ਗਰਮ ਵਸਤਰ ਦੇ ਠੰਡੇ ਬੁਰਜ ਵਿੱਚ ਬੈਠੇ ਨੇ। ਇਸ ਦਿਨ ਮੋਤੀ ਮਹਿਰਾ ਸਾਰਾ ਧਨ ਸਿਪਾਹੀਆਂ ਨੂੰ ਦੇ ਕੇ ਚੋਰੀ ਆਣ ਕੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦਾ ਹੈ।
ਬਾਰਾਂ ਪੋਹ ਦਾ ਦਿਨ ਚੜ੍ਹਦਾ ਹੈ। ਅੱਜ ਫਿਰ ਸਾਹਿਬਜ਼ਾਦੇ ਕਚਹਿਰੀ ਵਿੱਚ ਜਾਂਦੇ ਨੇ। ਉੱਥੇ ਜਾ ਕੇ ਗੱਜ ਕੇ ਫਤਿਹ ਬੁਲਾਉਂਦੇ ਨੇ। ਅੱਜ ਦੇ ਦਿਨ ਸੂਬੇ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਨੂੰ ਵੀ ਸੱਦਿਆ ਹੈ। ਇਸ ਦੇ ਭਰਾ ਨੂੰ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਵਿੱਚ ਆਪਣੇ ਹੱਥੀਂ ਨਰਕਾਂ ਨੂੰ ਤੋਰਿਆ ਸੀ। ਸੂਬਾ ਚਾਹੁੰਦਾ ਸੀ ਕਿ ਇਹ ਵੀ ਉੱਥੇ ਆਉਣ ਅਤੇ ਵੱਧ ਤੋਂ ਵੱਧ ਦੁਸ਼ਮਣ ਇਕੱਠੇ ਹੋ ਜਾਣ, ਤਾਂ ਜੋ ਸਾਹਿਬਜ਼ਾਦਿਆਂ ਖਿਲਾਫ ਵੱਧ ਤੋਂ ਵੱਧ ਫਤਵੇ ਜਾਰੀ ਕੀਤੇ ਜਾਣ। ਸੂਬਾ ਫਿਰ ਸਾਹਿਬਜ਼ਾਦਿਆਂ ਨੂੰ ਕਹਿੰਦਾ ਹੈ ਕਿ ਅਸੀਂ ਤੁਹਾਡੇ 'ਤੇ ਤਰਸ ਕਰਦੇ ਹਾਂ, ਮੁਸਲਮਾਨ ਬਣ ਜਾਓ, ਰਾਜ ਕਰੋਗੇ। ਪਰ ਸਾਹਿਬਜ਼ਾਦੇ ਅਡੋਲ ਰਹੇ। ਕਹਿਣ ਲੱਗੇ, ਮੌਤ ਤਾਂ ਸਭ ਨੂੰ ਇੱਕ ਦਿਨ ਆਉਣੀ ਹੀ ਹੈ। ਸਾਨੂੰ ਗੁਰੂ ਪਿਤਾ ਨੇ ਸਿਖਾਇਆ ਹੈ ਕਿ ਨਾ ਹੀ ਕਿਸੇ ਨੂੰ ਡਰਾਉਣਾ ਹੈ ਅਤੇ ਨਾ ਹੀ ਕਿਸੇ ਤੋਂ ਡਰਨਾ ਹੈ। ਨਾ ਤਾਂ ਅਸੀਂ ਡਰਦੇ ਹਾਂ, ਨਾ ਤੇਰਾ ਭੈ ਮੰਨਦੇ ਹਾਂ। ਗੁਰੂ ਸਾਹਿਬ ਇਹ ਵੀ ਕਹਿੰਦੇ ਨੇ ਕਿ ਕਾਲ ਨੇ ਤਾਂ ਇੱਕ ਦਿਨ ਸਭ ਨੂੰ ਚਬਾ ਜਾਣਾ ਹੈ, ਮੌਤ ਤਾਂ ਸਭ ਨੂੰ ਆਉਣੀ ਹੀ ਹੈ, ਤਾਂ ਫਿਰ ਧਰਮ ਤੋਂ ਆਕੀ ਹੋ ਕੇ ਕਿਉਂ ਮਰਨਾ ਹੈ? ਇਹੋ ਜਿਹੇ ਬਚਨ ਸੁਣ ਕੇ ਮੁਗਲ ਕੁਝ ਨਾ ਕਰ ਸਕੇ। ਸੂਬਾ ਸਰਹੰਦ ਨਵਾਬ ਮਲੇਰਕੋਟਲੇ ਨੂੰ ਕਹਿੰਦਾ ਹੈ ਕਿ ਇਹਨਾਂ ਦੇ ਪਿਤਾ ਨੇ ਤੁਹਾਡੇ ਭਰਾ ਨੂੰ ਜੰਗ ਦੇ ਮੈਦਾਨ ਵਿੱਚ ਮਾਰ ਦਿੱਤਾ ਸੀ। ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ? ਜੇ ਇਹਨਾਂ ਨੂੰ ਤੁਹਾਡੇ ਹਵਾਲੇ ਕਰ ਦਈਏ ਤਾਂ ਤੁਸੀਂ ਜੋ ਸਜ਼ਾ ਦੇਣਾ ਚਾਹੋ ਦੇ ਸਕਦੇ ਹੋ। ਤਾਂ ਨਵਾਬ ਮਲੇਰਕੋਟਲਾ ਹਾਅ ਦਾ ਨਾਅਰਾ ਮਾਰਦਾ ਹੈ। ਉਹ ਕਹਿੰਦਾ ਹੈ, ਇਸਲਾਮ ਵਿੱਚ ਬੱਚਿਆਂ 'ਤੇ ਅੱਤਿਆਚਾਰ ਕਰਨ ਲਈ ਮਨਾਹੀ ਹੈ। ਮੈਂ ਪਾਪੀ ਨਹੀਂ ਬਣਨਾ ਚਾਹੁੰਦਾ। ਹਾਂ, ਇਹਨਾਂ ਦੇ ਪਿਤਾ ਨੇ ਮੇਰੇ ਭਰਾ ਨੂੰ ਮਾਰਿਆ ਹੈ। ਜੇ ਕਿਤੇ ਜੰਗ ਦੇ ਮੈਦਾਨ ਵਿੱਚ ਉਹ ਸਾਹਮਣੇ ਹੋਵੇਗਾ ਤਾਂ ਜਾਂ ਤਾਂ ਉਹ ਨਹੀਂ ਜਾਂ ਤਾਂ ਮੈਂ ਨਹੀਂ। ਤੈਨੂੰ ਵੀ ਇਹ ਸਲਾਹ ਦੇਵਾਂਗਾ ਕਿ ਪਾਕ ਕੁਰਾਨ ਵਿੱਚ ਬੱਚਿਆਂ ਉੱਤੇ ਅੱਤਿਆਚਾਰ ਕਰਨਾ ਨਹੀਂ ਲਿਖਿਆ। ਇਹਨਾਂ ਦਾ ਬਦਲਾ ਇਹਨਾਂ ਦੇ ਪਿਤਾ ਤੋਂ ਹੀ ਲੈਣਾ ਬਣਦਾ ਹੈ। ਇਹ ਸੁਣ ਸੂਬਾ ਬਹੁਤ ਸ਼ਰਮਿੰਦਾ ਹੋਇਆ। ਕੋਲ ਖੜ੍ਹਾ ਸੁੱਚਾ ਨੰਦ ਸੋਚਦਾ ਹੈ ਕਿ ਕਿਤੇ ਸੂਬਾ ਇਹਨਾਂ 'ਤੇ ਤਰਸ ਕਰਕੇ ਛੱਡ ਨਾ ਦੇਵੇ। ਸੁੱਚਾ ਨੰਦ ਕਹਿੰਦਾ ਹੈ ਕਿ ਜੇਕਰ ਤੁਹਾਨੂੰ ਛੱਡ ਦਈਏ ਤਾਂ ਕੀ ਕਰੋਗੇ? ਤਾਂ ਸਾਹਿਬਜ਼ਾਦੇ ਕਹਿੰਦੇ ਹਨ ਕਿ ਉਹ ਜੰਗਲਾਂ ਵਿੱਚ ਜਾ ਕੇ ਸਿੰਘ ਇਕੱਠੇ ਕਰਨਗੇ, ਸ਼ਸਤਰ ਇਕੱਠੇ ਕਰਕੇ ਘੋੜੇ ਚੜ੍ਹ ਕੇ ਉਹਨਾਂ ਨਾਲ ਲੜਨਗੇ ਅਤੇ ਸੂਬੇ ਦਾ ਤਖਤ ਦਰਿਆ ਵਿੱਚ ਸੁੱਟ ਦੇਣਗੇ। ਸੁੱਚਾ ਨੰਦ ਕਹਿੰਦਾ ਹੈ ਕਿ ਜੇਕਰ ਤੁਸੀਂ ਆਓਗੇ, ਜੇ ਅਸੀਂ ਤੁਹਾਨੂੰ ਮਾਰ ਦੇਵਾਂਗੇ ਫਿਰ ਕੀ? ਤਾਂ ਸਾਹਿਬਜ਼ਾਦੇ ਕਹਿੰਦੇ ਨੇ, ਜਿੱਥੇ ਖੂਨ ਸਾਡਾ ਡੁੱਲ੍ਹੇਗਾ, ਉੱਥੇ ਨਿਸ਼ਾਨ ਉੱਚਾ ਝੁੱਲੇਗਾ। ਇਹ ਸਭ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਉਮਰਾਂ ਕਿੰਨੀਆਂ ਛੋਟੀਆਂ ਨੇ ਤੇ ਹੌਸਲੇ ਕਿੰਨੇ ਵੱਡੇ ਨੇ, ਸੋਚ ਕਿੰਨੀ ਵੱਡੀ ਹੈ। ਇਹ ਦੇਖ ਸੁੱਚਾ ਨੰਦ ਕਹਿੰਦਾ ਹੈ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਤੁਸੀਂ ਉਹਨਾਂ 'ਤੇ ਤਰਸ ਕਰਨ ਦੀ ਗੱਲ ਕਰਦੇ ਹੋ, ਆਹ ਦੇਖੋ ਇਹਨਾਂ ਦੇ ਬੋਲ, ਇਹ ਤੁਹਾਨੂੰ ਮਾਰਨ ਦੀਆਂ ਗੱਲਾਂ ਕਰਦੇ ਨੇ। ਅਖੀਰ ਸੂਬੇ ਨੇ ਕਾਜ਼ੀ ਨੂੰ ਰਿਸ਼ਵਤ ਦਿੱਤੀ, ਫਤਵਾ ਜਾਰੀ ਕਰਵਾਇਆ। ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਨੀਹਾਂ ਵਿੱਚ ਚਿਣਨ ਦਾ ਫਤਵਾ ਜਾਰੀ ਹੋਇਆ। ਇਹ ਸਭ ਵਾਰਤਾਲਾਪ ਬਾਰਾਂ ਪੋਹ ਨੂੰ ਹੁੰਦੀ ਹੈ।